ਬੂਥ ਦੇ ਅੰਦਰ ਜਾ ਕੇ ਆਏ ਆ, ਦਸ ਦੇ ਵਜੇ ਦੇ ਲਗਭਗ ਸਮਾਂ ਹੋਇਆ ਔਰ ਤਕਰੀਬਨ ਪੰਦਰਾਂ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ। ਇਸ ਹਿਸਾਬ ਨਾਲ ਵੋਟ ਦੀ ਪੋਲਿੰਗ ਜਿਹੜੀ ਆ ਸੱਠ ਪਲੱਸ ਜਾਏਗੀ, ਸੱਤਰ ਪਰਸੈਂਟ ਦੇ ਲਾਗੇ ਜਾਏਗੀ। ਔਰ ਇਹ ਜਿਹੜਾ ਰੁਝਾਨ ਹੈ, ਉਹ ਹਮੇਸ਼ਾ ਹੀ ਇਹ ਜਿਹੜਾ ਜੋ ਮਾਹਰ ਜਾਣਦੇ ਆ ਜਾਂ ਜਿਹਨੂੰ ਤਜਰਬਾ ਆ, ਇਹ ਰੁਝਾਨ ਹਮੇਸ਼ਾ ਜਿਹੜਾ ਹੈਗਾ ਸੱਤਾਧਾਰੀ ਨੂੰ ਬਦਲਣ ਦੇ ਬਾਬਤ ਹੁੰਦਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਜਿਹੜੇ ਚੱਬੇਵਾਲ ਹਲਕੇ ਦੇ ਇਸ ਵਕਤ ਪੱਬਾਂ ਭਾਰ ਹੋਏ ਹੋਏ ਨੇ, ਉਹਦੇ ਵਿੱਚ ਦੋ ਕਾਰਨ ਨੇ। ਇੱਕ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਬਹੁਤ ਮਾੜੀ ਰਹੀ ਪਿਛਲੇ ਤਿੰਨ ਸਾਲ ਦੇ ਵਿੱਚ। ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਕੋਈ ਵੀ ਵਾਅਦਾ ਜਿਹੜਾ ਹਾਲੇ ਤੱਕ ਉਹ ਪੂਰਾ ਨਹੀਂ ਹੋਇਆ। ਤੀਸਰਾ, ਇਹਨਾਂ ਕੋਲ ਲਾਅ ਐਂਡ ਆਰਡਰ, ਨਸ਼ੇ ਔਰ ਮਾਈਨਿੰਗ ਦੀ ਸਮੱਸਿਆ ਜਿਹੜੀ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ, ਉਹਦੇ ਤੋਂ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ, ਉਹ ਇਹਨਾਂ ਨੇ ਹੱਲ ਨਹੀਂ ਕੀਤੀ। ਇਸ ਕਰਕੇ ਲੋਕ ਜਿਹੜੇ ਆ, ਲੋਕਾਂ ਨੂੰ ਐਂ ਫੀਲ ਹੁੰਦਾ, ਆਮ ਪਬਲਿਕ ਨੂੰ ਐਂ ਫੀਲ ਹੁੰਦਾ ਵੀ ਕਾਂਗਰਸ ਪਾਰਟੀ ਨੇ ਜਿਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਤਰੱਕੀ ਔਰ ਔਰ ਮਜ਼ਬੂਤੀ ਦੇ ਵਿੱਚ ਇੰਨਾ ਵੱਡਾ ਰੋਲ ਪਲੇ ਕੀਤਾ, ਉਹੀ ਇੱਕ ਪਾਰਟੀ ਐਸੀ ਹੈ ਜਿਹੜੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ। ਔਰ ਇਹ ਰੁਝਾਨ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਜਿਹੜੇ ਆ ਪੰਜਾਬ ਦੇ ਹੁਣ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਜਿਹੜੀ ਬਾਨਵੇਂ ਐਮਐਲਏ ਸੀਗੇ, ਉਹਦੇ ਮੁਤਾਬਕ ਉਹਨੂੰ ਦਸ ਐਮਪੀ ਬਣਨੇ ਚਾਹੀਦੇ ਸੀ, ਉਹਦੇ ਤਿੰਨ ਰਹਿ ਗਏ। ਕਾਂਗਰਸ ਦੇ ਜਿਹੜੇ ਇਸ ਵੇਲੇ ਸੱਤ ਐਮਪੀ ਬਣੇ ਆ। ਤੋ ਇਹ ਲੋਕਾਂ ਦੇ ਰੁਝਾਨ ਦਾ ਪ੍ਰਗਟਾਵਾ ਨੇ। ਔਰ ਜੋ ਹਲਕੇ ਵਿੱਚ ਮੈਂ ਘੁੰਮ ਕੇ ਲੋਕਾਂ ਨਾਲ ਗੱਲਬਾਤ ਕੀਤੀ ਆ, ਲੋਕਾਂ ਨਾਲ ਵਿਚਰਿਆ, ਤੇ ਲੋਕ ਇਸ ਵਕਤ ਜਿਹੜੇ ਹੈਗੇ ਆ ਪੂਰੇ ਮਨ ਬਣਾ ਚੁੱਕੇ ਆ ਕਿ ਕਾਂਗਰਸ ਪਾਰਟੀ ਨੂੰ ਜਿਤਾਉਣਾ।
ਰਣਜੀਤ ਕੁਮਾਰ ਜੀ, ਤੁਸੀਂ ਕਹਿੰਦੇ ਕਾਂਗਰਸ ਪਾਰਟੀ ਦੇਸ਼ ਨੂੰ ਮਜ਼ਬੂਤੀ ਵੱਲ ਲੈ ਕੇ ਗਈ ਹੈ। ਆਪਾਂ ਹੁਣ ਤੋਂ ਚਾਰ ਮਹੀਨੇ ਪਹਿਲਾਂ ਦੀ ਗੱਲ ਕਰੀਏ, ਤੁਸੀਂ ਬਸਪਾ ਦੇ ਚੋਣ ਨਿਸ਼ਾਨ ਤੇ ਚੋਣ ਲੜੀ ਸੀ, ਤਾਂ ਉਦੋਂ ਤੁਸੀਂ ਇਹੀ ਕਾਂਗਰਸੀ ਲੀਡਰਾਂ ਨੂੰ, ਕਾਂਗਰਸ ਪਾਰਟੀ ਨੂੰ ਬੜੇ ਤੇ ਲੰਮੇ ਹੱਥੀ ਤੁਸੀਂ ਲੈਂਦੇ ਸੀਗੇ।
ਉਸ ਵੇਲੇ ਵੀ ਮੇਰਾ ਜਿਹੜਾ ਮੇਨ ਫੋਕਸ ਸੀ, ਉਹ ਆਮ ਆਦਮੀ ਪਾਰਟੀ ਤੇ ਸੀ, ਕਿਉਂਕਿ ਹਮੇਸ਼ਾ ਸੱਤਾਧਾਰੀ ਪਾਰਟੀ ਦੇ ਖਿਲਾਫ ਬੋਲਿਆ ਜਾਂਦਾ ਜਿਹਦੇ ਨਾਲ ਤੁਹਾਡਾ ਸੰਘਰਸ਼ ਹੁੰਦਾ ਹੈ, ਠੀਕ ਹੈ ਜੀ। ਤੋ ਉਸ ਵੇਲੇ ਵੀ ਅਸੀਂ ਜਿਹੜਾ ਪ੍ਰਾਈਮ ਫੋਕਸ ਸੀਗਾ ਸਾਡਾ ਆਮ ਆਦਮੀ ਪਾਰਟੀ ਔਰ ਬੀਜੇਪੀ ਦੀ ਸੱਤਾਧਾਰੀ ਪਾਰਟੀ ਜਿਹੜੀ ਹੈ, ਉਹਦੇ ਤੇ ਸਾਡਾ ਮੇਨ ਫੋਕਸ ਸੀ। ਅੱਜ ਵੀ ਮੇਰਾ ਫੋਕਸ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਔਰ ਬੀਜੇਪੀ ਦੀਆਂ ਦੋਨਾਂ ਜਿਹੜੀਆਂ ਪਾਰਟੀਆਂ ਹੈ, ਉਹ ਰਲੀਆਂ ਹੋਈਆਂ ਔਰ ਪੰਜਾਬ ਦੀਆਂ ਦੋਖੀ ਪਾਰਟੀਆਂ। ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਨੇ, ਮੁਲਾਜ਼ਮਾਂ ਨਾਲ ਧੱਕਾ ਕਰ ਰਹੇ ਨੇ, ਮਜ਼ਦੂਰਾਂ ਨਾਲ ਧੱਕਾ ਕਰ ਰਹੇ ਨੇ, ਮੁਲਾਜ਼ਮਾਂ ਨਾਲ ਧੱਕਾ ਕਰ ਰਹੇ ਨੇ ਔਰ ਵਿਦਿਆਰਥੀਆਂ ਨਾਲ ਧੱਕਾ ਕਰ ਰਹੇ ਨੇ। ਸਕਾਲਰਸ਼ਿਪ ਦਾ ਦਸ ਸੌ ਅੱਸੀ ਕਰੋੜ ਰੁਪਇਆ ਜਿਹੜਾ ਜਾਰੀ ਨਹੀਂ ਕੀਤਾ ਇਹਨਾਂ ਨੇ। ਬੀਜੇਪੀ ਕਹਿੰਦੀ ਕਾਂਗਰਸ ਨੇ, ਆਮ ਆਦਮੀ ਪਾਰਟੀ ਨਹੀਂ ਜਾਰੀ ਕਰਦੀ, ਆਮ ਆਦਮੀ ਪਾਰਟੀ ਕਹਿੰਦੀ ਹੈ ਕਾਂਗਰਸ ਸੈਂਟਰ ਦੀ ਜਿਹੜੀ ਦਿੱਲੀ ਸਰਕਾਰ ਆ ਉਹ ਨਹੀਂ ਜਾਰੀ ਕਰ ਰਹੀ। ਐਦਾਂ ਹੀ ਆਯੂਸ਼ ਮਸਲੇ ਤੇ ਜਿਹੜਾ ਜਿਹੜਾ ਸਿਹਤ ਬੀਮਾ ਆ, ਸਿਹਤ ਸੁਵਿਧਾਵਾਂ ਦਾ ਆ, ਉਹਦੇ ਵਿੱਚ ਵੀ ਜਿਹੜੀ ਸੈਂਟਰ ਦੀ ਸਰਕਾਰ ਉਹ ਕਹਿ ਰਹੀ ਹੈ ਪੰਜਾਬ ਸਰਕਾਰ ਜਾਰੀ ਨਹੀਂ ਕਰ ਰਹੀ, ਪੰਜਾਬ ਸਰਕਾਰ ਕਹਿ ਰਹੀ ਹੈ ਸੈਂਟਰ ਸਰਕਾਰ ਨਹੀਂ ਜਾਰੀ ਕਰ ਰਹੀ। ਐਦਾਂ ਹੀ ਜਿਹੜੇ ਦੂਸਰੇ ਰੂਰਲ ਡਿਵੈਲਪਮੈਂਟ ਦੇ ਫੰਡ ਹੈ, ਉਹਦੇ ਵਿੱਚ ਵੀ ਦੋਨੋਂ ਪਾਰਟੀਆਂ ਨੂਰਾ ਕੁਸ਼ਤੀ ਖੇਡ ਰਹੀਆਂ। ਤੋ ਇਸ ਕਰਕੇ ਜਿਹੜਾ ਮੇਰਾ ਮੇਨ ਫੋਕਸ ਹੈ ਇਹਨਾਂ ਦੋਨਾਂ ਪਾਰਟੀਆਂ ਤੇ ਰਹੇਗਾ।
ਮੁਕਾਬਲਾ ਕਿਸ ਪਾਰਟੀ ਦਾ ਸਮਝਦੇ ਹੋ? ਕਿਉਂਕਿ ਇੱਕ ਪਾਸੇ ਮੌਜੂਦਾ ਸੰਸਦ ਦਾ ਪੁੱਤਰ ਹੈ ਜਿਹੜਾ ਉਹ ਚੋਣ ਲੜ ਰਿਹਾ, ਇੱਕ ਪਾਸੇ ਸਾਬਕਾ ਮੰਤਰੀ ਸੋਹਣ ਸਿੰਘ ਠੰਡਲ ਨੇ।
ਦੇਖੋ, ਇਹ ਜਿਹੜੀਆਂ ਗੱਲਾਂ ਹੈਗੀਆਂ, ਇਹਦੇ 'ਚ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਅਲਟੀਮੇਟਲੀ ਜਿਹੜੀ ਤਾਕਤ ਹੈ ਉਹ ਕਿਸੇ ਵਿਧਾਇਕ ਜਾਂ ਐਮਪੀ ਦੇ ਕੋਲ ਨਹੀਂ ਹੈ, ਕਿਸੇ ਸਰਕਾਰ ਕੋਲ ਨਹੀਂ ਹੈ। ਤੁਸੀਂ ਦੇਖਿਆ ਸੱਤਰ ਸਾਲ ਦੇ ਵਿੱਚ ਬਹੁਤ ਬੜੇ ਬੜੇ ਲੀਡਰ ਔਰ ਬਹੁਤ ਬੜੀਆਂ ਬੜੀਆਂ ਪਾਰਟੀਆਂ ਸੱਤਾ ਤੇ ਆਈਆਂ, ਲੇਕਿਨ ਜਦੋਂ ਲੋਕਾਂ ਨੇ ਮੁੱਖ ਮੋੜ ਲਿਆ ਤਾਂ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਬਾਅਦ ਦੇ ਵਿੱਚ। ਤਾਂ ਮੈਨੂੰ ਹੁਣ ਚੱਬੇਵਾਲ ਹਲਕੇ ਦੇ ਵਿੱਚ ਵੀ ਐਂ ਲੱਗ ਰਿਹਾ, ਚਾਹੇ ਡਾਕਟਰ ਰਾਜਕੁਮਾਰ ਜੀ ਆਪਣੇ ਐਮਪੀ ਹੋਣ ਦੀ ਧੌਂਸ ਇਲਾਕੇ ਦੇ ਵਿੱਚ ਜਮਾ ਰਹੇ ਆ, ਜਾਂ ਉਹਨਾਂ ਦਾ ਬੇਟਾ ਆ, ਜਾਂ ਪਿੱਛੇ ਸਰਕਾਰ ਆ ਉਹਨਾਂ ਦੇ, ਲੇਕਿਨ ਮੇਰਾ ਮੰਨਣਾ ਹੈ ਕਿ ਜਿਹੜੇ ਹਲਕੇ ਦੇ ਲੋਕ ਆ ਉਹ ਇਸ ਵਕਤ ਇਹਨਾਂ ਤੋਂ ਬੁਰੀ ਤਰ੍ਹਾਂ ਨਾਰਾਜ਼ ਨੇ, ਨਿਰਾਸ਼ ਨੇ ਔਰ ਉਹ ਕਾਂਗਰਸ ਪਾਰਟੀ ਨੂੰ ਹੀ ਜਿਤਾਉਣਗੇ।